ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਆਪਣੇ ਪੇਜ ਤੇ ਤੁਹਾਡਾ। ਅੱਜ ਦਿਨ ਸੋਮਵਾਰ ਦਾ ਬਈ ਤੇ ਵੀਡੀਓ ਜਿਹੜੀ ਤੁਸੀਂ ਆ ਸਾਰਿਆਂ ਨੇ ਦੇਖ ਲਈ ਹੋਣੀ ਆ, ਕਿੱਦਾਂ ਇੱਕ ਕੁੜੀ ਨਾਲ ਜਿਹੜੀ ਉਹ ਬਦਸਲੂਕੀ ਹੈ ਜਿਹੜੀ ਕੀਤੀ ਜਾ ਰਹੀ ਹੈ ਇੱਕ ਗੋਰੇ ਵੱਲੋਂ। ਜਿੱਥੇ ਆਪਾਂ ਪੰਜਾਬ ਦੇ ਵਿੱਚੋਂ ਆਪਦੀਆਂ ਧੀਆਂ ਨੂੰ ਇਹ ਕਹਿ ਕੇ ਕੱਢ ਰਹੇ ਹਾਂ ਵੀ ਯਾਰ ਇੱਥੇ ਤਾਂ ਸੇਫਟੀ ਨਹੀਂ ਹੈਗੀ ਤੇ ਆਪਾਂ ਤਾਂ ਜੀ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਭੇਜਦੇ ਹਾਂ ਤੇ ਉੱਥੇ ਬਈ ਕਹਿੰਦੇ ਸੇਫਟੀ ਹੈਗੀ ਹੈ, ਤੇ ਹੁਣ ਤੁਹਾਡੇ ਸੇਫਟੀ ਹੈ ਬਾਈ ਜੀ ਬਿਲਕੁਲ ਸਾਹਮਣੇ ਹੈ। ਕੋਸ਼ਿਸ਼ ਆਪਣੀ ਇਹ ਹੁੰਦੀ ਹੈ ਵੀ ਤੁਹਾਨੂੰ ਜਿਹੜੀ ਸੱਚ ਆ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਗੋਰੇ ਵੱਲੋਂ ਬਦਸਲੂਕੀ ਕੀਤੀ ਗਈ ਤੇ ਚਲੋ ਜੀ ਇਹਦੇ ਤੇ ਕਹਿੰਦੇ ਵੀ ਹੁਣ ਪਰਚਾ ਵੀ ਹੋ ਗਿਆ ਵੀ ਆਪਾਂ ਚਾਰਜਸ ਕਹਿਣੇ ਆ ਇੱਥੇ, ਪਰ ਚਾਰਜਸ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਵੀ ਚਾਰਜਸ ਜਿਹੜੇ ਲੱਗੇ ਉਹ ਲੁੱਟ ਖੋਹ ਦੇ ਲੱਗੇ ਆ ਤੇ ਬਾਅਦ ਦੇ ਵਿੱਚ ਇਸੇ ਵੱਲੋਂ ਜਿਹੜੀ ਮੈਂਟਲੀ ਟਰੀਟਮੈਂਟ ਜਿਹੜਾ ਦਿਖਾ ਕੇ ਜਿਹੜਾ ਇਸ ਨੂੰ ਜਿਹੜਾ ਛੱਡ ਦਿੱਤਾ ਜਾਣਾ ਹੈਗਾ। ਵੀਡੀਓ ਦੇ ਵਿੱਚ ਤੁਸੀਂ ਧਿਆਨ ਨਾਲ ਦੇਖੋ ਵੀ ਤੁਹਾਨੂੰ ਵੀ ਲੱਗ ਰਿਹਾ ਹੈਗਾ ਵੀ ਇਹ ਲੁੱਟ ਖੋਹ ਵਾਲੀ ਗੱਲ ਹੈਗੀ ਆ। ਇਸ ਵਕਤ ਬਾਈ ਜੀ ਜੇ ਗੱਲ ਦੇਖੀਏ ਨਸਲਵਾਦ, ਨਸਲੀ ਭੇਦਭਾਵ ਦੀ ਜਿਹੜੀ ਗੱਲਬਾਤ ਬਾਤ ਆ ਹਨਾ, ਉਹ ਪੂਰੇ ਸਿਖਰਾਂ ਤੇ ਪਹੁੰਚੀ ਪਈ ਹੈ। ਜਿਵੇਂ ਬਾਈ ਜੀ ਆਪਣੇ ਖਿਲਾਫ ਆਪਾਂ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਭਈਆਂ ਦੇ ਖਿਲਾਫ ਹਨਾ ਜਿਵੇਂ ਭੇਦਭਾਵ ਨਸਲ ਦੇ ਨੂੰ ਲੈ ਕੇ ਹਨਾ ਵਿਰੋਧ ਚੱਲਿਆ ਸੀ, ਉੱਦਾਂ ਬਾਈ ਜੀ ਇੱਥੇ ਵੀ ਕੈਨੇਡਾ ਦੇ ਵਿੱਚ ਆਪਣੇ ਲੋਕਾਂ ਨਾਲ ਆ ਜਿਹੜਾ ਭੇਦਭਾਵ ਹੋਣਾ ਜਿਹੜਾ ਸ਼ੁਰੂ ਹੋ ਗਿਆ ਹੈਗਾ। ਬਹੁਤ ਸਾਰੇ ਲੋਕ ਕਹਿੰਦੇ ਜੀ ਬਰੈਂਪਟਨ ਦੇ ਵਿੱਚ ਲੋਕ ਆਈ ਜਾਂਦੇ ਆ, ਬਰੈਂਪਟਨ ਦੇ ਵਿੱਚ ਲੋਕ ਆਈ ਜਾਂਦੇ ਆ ਹਨਾ। ਕਿਤੇ ਨਾ ਕਿਤੇ ਇਹ ਵੀ ਇੱਕ ਕਾਰਨ ਹੈਗਾ ਵੀ ਲੋਕ ਜਿਹੜਾ ਜੀ ਟੀ ਏ ਆਰ ਜਿਹੜੇ ਏਰੀਏ ਦੇ ਵਿੱਚ ਉਹ ਭੱਜ ਰਹੇ ਹੈਗੇ ਆ। ਇਹੀ ਕਾਰਨ ਹੈਗਾ ਵੀ ਜੀ ਟੀ ਏ ਏਰੀਏ ਦੇ ਵਿੱਚ ਰਹਿਣ ਦਾ, ਕਿਉਂਕਿ ਪੰਜਾਬੀਆਂ ਦੀ ਗਿਣਤੀ ਇੱਥੇ ਜ਼ਿਆਦਾ ਹੋ ਗਈ ਆ ਤੇ ਚਲੋ ਫਿਰ ਵੀ ਕਿਤੇ ਨਾ ਕਿਤੇ ਆਪਾਂ ਨੂੰ ਜਿਹੜਾ ਜ਼ਿਆਦਾ ਟਾਰਗੇਟ ਨਹੀਂ ਕੀਤਾ ਜਾਂਦਾ। ਪਰ ਜੇ ਬਾਹਰ ਦੇ ਤੌਰ 'ਤੇ ਦੇਖੀਏ ਤਾਂ ਇੱਥੋਂ ਦੇ ਜਿਹੜੇ ਨਾਗਰਿਕ ਆ ਜਾਂ ਗੋਰਿਆਂ ਵੱਲੋਂ ਹੈ ਨਾ ਨਸਲ ਦੇ ਤੌਰ 'ਤੇ ਬਹੁਤ ਵੱਡੇ ਪੱਧਰ 'ਤੇ, ਜੇ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਕਿਸੇ ਗੋਰਿਆਂ ਵੱਲੋਂ ਹੀ ਵਿਸਾਗਾ ਬੀਚ ਦੇ ਉੱਤੇ ਪੰਜਾਬੀ ਟਰਬਨ ਵਾਲੀ ਫੋਟੋ ਜਿਹੜੀ ਲਾ ਕੇ ਇਹ ਸ਼ੋਅ ਕਰਤਾ ਸੀਗਾ ਵੀ ਬਈ ਇਹ ਪੰਜਾਬੀ ਆਉਂਦੇ ਆ ਇੱਥੇ, ਪੱਗਾਂ ਵਾਲੇ ਬੰਦੇ ਆਉਂਦੇ ਆ ਤੇ ਉਹ ਗੰਦ ਪਾਉਂਦੇ ਆ ਵਿਸਾਗਾ ਬੀਚ 'ਤੇ ਹੈ ਨਾ। ਕੁਝ ਕੁ ਗੱਲਾਂ ਇਹ ਹੁੰਦੀਆਂ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਪਰ ਮੇਰਾ ਸਵਾਲ ਉਹਨਾਂ ਨੂੰ ਇਹ ਹੈਗਾ ਵੀ ਜਿਹੜੇ ਹੁਣ ਆਪਦੇ ਧੀਆਂ ਪੁੱਤਾਂ ਨੂੰ ਇੱਦਾਂ ਭੇਜਦੇ ਆ ਹਨਾ, ਵੀ ਤੁਹਾਨੂੰ ਲੱਗਦਾ ਹੈਗਾ ਵੀ ਇਹੋ ਜਿਹੇ ਮਾਹੌਲ ਦੇ ਵਿੱਚ ਤੁਹਾਨੂੰ ਭੇਜਣਾ ਚਾਹੀਦਾ? ਤੁਹਾਨੂੰ ਲੱਗਦਾ ਵੀ ਇਹ ਮਸਲਾ ਲੁੱਟ ਖੋਹ ਵਾਲਾ ਹੈਗਾ? ਸੋ ਬਾਈ ਜੀ ਇਸ ਵਕਤ ਬੇਗਾਨਿਆਂ ਨੇ ਤਾਂ ਕਰਨਾ ਹੀ ਕਰਨਾ ਹੈਗਾ, ਪਰ ਜਦੋਂ ਹੁਣ ਮੈਂ ਮੇਰੇ ਨਾਲ ਐਡ ਹੈਗੇ ਆ, ਇਹੋ ਜਿਹੇ ਵੀ ਲੋਕ ਹੈਗੇ ਜਿਹੜੇ ਪੁਰਾਣੇ ਆਏ ਹੋਏ ਆ, ਜੇ ਉਹਨਾਂ ਦੀਆਂ ਪੋਸਟਾਂ ਨੂੰ ਦੇਖੀਏ ਨਾ ਤਾਂ ਆਪਦੇ ਵੀ ਬਾਈ ਜੀ ਇਸ ਟਾਈਮ ਜਿਹੜਾ ਭੇਦਭਾਵ ਕਰਨ ਤੋਂ, ਈਰਖਾ ਕਰਨ ਤੋਂ ਜਿਹੜਾ ਪਿੱਛੇ ਨਹੀਂ ਹਟ ਰਹੇ। ਸੋ ਬਾਈ ਜੀ, ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਖਾਸ ਕਰਕੇ ਉਹਨਾਂ ਬੰਦਿਆਂ ਨਾਲ ਜਿਹੜੇ ਲੋਕ ਆਪਣੀਆਂ ਧੀਆਂ ਨੂੰ, ਆਪਣੀਆਂ ਬੱਚੀਆਂ ਨੂੰ ਇਹੋ ਜਿਹੇ ਹਾਲਾਤਾਂ ਦੇ ਵਿੱਚ ਭੇਜਣਾ ਚਾਹੁੰਦੇ ਆ ਬਾਈ ਜੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਇਹ ਗੱਲਬਾਤ ਆ ਬੇਰੁਜ਼ਗਾਰੀ ਵਧਣ ਦੇ ਕਾਰਨ ਹੋਰ ਵੱਡੇ ਪੱਧਰ ਤੇ ਫੈਲਣੀ ਆ। ਤੇ ਇਹੀ ਜਿਹੜਾ ਇੱਕ ਥੱਲੇ ਕਮੈਂਟ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ, ਕਹਿੰਦੇ ਵੀ ਮੇਰੇ ਨਾਲ ਵੀ ਇਦਾਂ ਹੋਇਆ ਸੀ, ਇਹ ਨਸਲੀ ਭੇਦਭਾਵ ਆ, ਮੇਰੇ ਨਾਲ ਵੀ ਹੋਇਆ ਸੀ, ਪਰ ਉਹਨੇ ਜਿਹੜਾ ਆਪਦਾ ਮੈਂਟਲੀ ਟਰੀਟਮੈਂਟ ਜਿਹੜਾ ਸ਼ੋਅ ਕਰਕੇ ਤੇ ਗੋਰਾ ਕੋਈ ਵੀ ਬਈ ਆਪਦਾ ਤੁਰਦਾ ਬਣਿਆ ਹਨਾ, ਵੀ ਉਹਨੂੰ ਰਿਹਾ ਕਰ ਦਿੱਤਾ ਗਿਆ। ਸੋ ਇਹੋ ਜਿਹੀ ਗੱਲਬਾਤ ਆ ਬਾਈ ਜੀ, ਇਦਾਂ ਦੇ ਹਾਲਾਤ ਜਿਹੜੇ ਇਸ ਟਾਈਮ ਬਣੇ ਹੋਏ ਆ। ਬਹੁਤ ਸਾਰੇ ਸਟੂਡੈਂਟਾਂ ਨੂੰ ਨਸਲੀ ਭੇਦਭਾਵ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਤੇ ਤੁਹਾਨੂੰ ਲੱਗਦਾ ਹੈਗਾ ਵੀ ਇਹ ਮਸਲਾ ਲੁੱਟ ਵਾਲਾ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਜੀ। ਬਹੁਤ ਬਹੁਤ ਧੰਨਵਾਦ ਜੀ।